ਹਾਂਜੀ ਦੋਸਤੋ, ਪਹੁੰਚ ਗਏ ਹਾਂ ਹਰ ਰੋਜ਼ ਦੀ ਤਰ੍ਹਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ ਤੇ ਅੱਜ ਦੇ ਕੀ ਭਾਅ ਰਹੇ ਆ, ਜਾਣਕਾਰੀ ਦੇਵਾਂਗੇ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਿਓ ਵੀਰੋ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹਰ ਰੋਜ਼ ਮੰਡੀ ਦੇ ਵਿੱਚ ਪਹੁੰਚਦੇ ਹਾਂ ਤੇ ਭਾਅ ਲੈ ਕੇ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਂ ਅੱਜ 28 ਦਸੰਬਰ 2023 ਦੇ ਜਿਹੜੇ ਭਾਅ ਹੈ, ਉਹ ਕੀ ਰਹੇ ਹੈ, ਉਹ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਵੀ ਵੀਰ ਜੁੜਨ। ਅਵਾਰਾ ਪਸ਼ੂ ਦੇਖ ਸਕਦੇ ਹੋ ਤੁਸੀਂ, ਇਹ ਵੀ ਵਿਚਾਰੇ ਜਾਣ ਤਾਂ ਕਿੱਧਰ ਜਾਣ, ਪਰ ਲਾਈਵ ਕੋਸ਼ਿਸ਼ ਸਾਡੀ ਤੁਹਾਨੂੰ ਲਾਈਵ ਬੋਲੀ ਵੀ ਵਿਖਾਵਾਂਗੇ। ਰੇਟ ਹੈ ਜਿਹੜੇ ਅੱਜ ਦੇ ਕੀ ਰਹੇ। ਆਵਾਜ਼ ਦਾ ਮਾੜਾ ਜਿਹਾ ਦੱਸਿਓ ਵੀਰੇ, ਆਵਾਜ਼ ਠੀਕ ਆ ਰਹੀ ਹੈ? ਮੰਡੀ ਦੇ ਵਿੱਚ ਪਹੁੰਚ ਚੁੱਕੇ ਹਾਂ, ਅੱਜ ਦੇ ਭਾਅ ਕੀ ਰਹੇ। ਕਿੰਨੂ ਵੇਖ ਸਕਦੇ ਹੋ ਤੁਸੀਂ, ਇਸ ਕੁਆਲਿਟੀ ਦਾ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਆ ਰਿਹਾ। ਮਾੜਾ ਜਿਹਾ ਕਮੈਂਟ ਕਰਕੇ ਦੱਸਿਓ ਵੀਰੇ, ਆਵਾਜ਼ ਠੀਕ ਆ ਰਹੀ ਹੈ? ਜਿਹੜੇ ਵੀਰ ਵੀ ਜੁੜੇ ਆ, ਆਵਾਜ਼ ਦਾ ਮਾੜਾ ਜਿਹਾ ਦੱਸਿਓ। ਅਬੋਹਰ ਕਿੰਨੂ ਮੰਡੀ ਲਾਈਵ ਪਹੁੰਚੇ ਹੋਏ ਹੋ ਤੁਸੀਂ, ਤਾਂ ਜਿਹੜੇ ਵੀਰ ਜੁੜੇ ਜਾਣ ਉਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਜਿੰਨੇ ਵੀ ਵੀਰ ਜੁੜਨ, ਵੀਡੀਓ ਸ਼ੇਅਰ ਜ਼ਰੂਰ ਕਰਿਓ ਵੀਰੋ। ਕਿੰਨੂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਮੰਡੀ ਦੇ ਵਿੱਚ ਕਿੰਨੂ ਹੈ ਜਿਹੜਾ ਉਹ ਪਹੁੰਚ ਚੁੱਕਿਆ। ਹਰ ਰੋਜ਼ ਜਿਹੜੀ ਕਿੰਨੂ ਦੀ ਆਮਦ ਹੈ ਉਹ ਮੰਡੀ ਦੇ ਵਿੱਚ ਵੱਧ ਰਹੀ ਹੈ। ਤਾਂ ਜਿਹੜੇ ਜਿਹੜੇ ਵੀਰ ਜੁੜਨ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੰਨੂ ਦਾ ਜਿਹੜਾ ਪਿੰਡਾਂ ਦੇ ਵਿੱਚ ਸੌਦੇ ਆ ਉਹ ਕੀ ਰੇਟ ਹੋ ਰਹੇ ਆ। ਤਾਂ ਜਾਣਕਾਰੀ ਹੈ ਜਿਹੜੀ ਸਾਂਝੀ ਕਰਿਓ ਵੀਰੋ। ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਲੈ ਕੇ ਆਏ ਆ ਮੰਡੀ ਦੇ ਵਿੱਚ ਤੇ ਭਾਅ ਕੀ ਰਹੇ ਅੱਜ ਦੇ, ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਮਿਲੂਗੀ। ਇੱਧਰ ਤੁਸੀਂ ਦੇਖ ਸਕਦੇ ਹੋ, ਮੰਡੀ ਹੈ ਜਿਹੜੀ ਉਹ ਭਰੀ ਪਈ ਹੈ ਕਿੰਨੂ ਮੰਡੀ। ਗੁਰਮੀਤ ਸਿੰਘ ਬਰਾੜ ਬਾਈ ਜੀ, ਕੁਲਵਿੰਦਰ ਰਾਏ ਬਾਈ ਜੀ, ਜਿਹੜੇ ਜਿਹੜੇ ਵੀਰ ਜੁੜ ਰਹੇ ਆ ਮੰਡੀ ਦੇ ਵਿੱਚ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਤਾਂ ਜੋ ਵੀਰਾਂ ਤੱਕ ਆਪਣੀ ਜਾਣਕਾਰੀ ਹੈ ਜਿਹੜੀ ਘਰ ਬੈਠੇ ਕਿਸਾਨ ਵੀਰਾਂ ਤੱਕ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਉਹਨਾਂ ਤੱਕ ਰੇਟ ਆ ਜਿਹੜੇ ਉਹ ਲੈ ਕੇ ਆਈਏ। ਕੁਲਵਿੰਦਰ ਰਾਏ ਵੀਰ, ਜੱਸੂ ਸਰਪੰਚ ਜੁੜੇ ਆ ਸਾਡੇ ਆਸਟ੍ਰੇਲੀਆ ਵਾਲੇ, ਲਖਵੀਰ ਸਿੰਘ ਭੁੱਲਰ ਸਾਹਿਬ, ਗੋਰਾ ਸਿੱਧੂ ਸਾਹਿਬ, ਗੁਰਮੀਤ ਸਿੰਘ ਬਰਾੜ ਬਾਈ ਜੀ, ਲਖਵੀਰ ਭੁੱਲਰ, ਧੰਨਵਾਦ ਬਾਈ ਜੀ। ਤਾਂ ਲਾਈਵ ਬੋਲੀ ਹੈ ਜਿਹੜੀ ਮੰਡੀ ਦੇ ਵਿੱਚ ਵਿਖਾਉਣ ਵਾਸਤੇ ਤੁਹਾਨੂੰ, ਉਧਰ ਬੋਲੀ ਚੱਲ ਰਹੀ ਹੈ, ਕੋਸ਼ਿਸ਼ ਕਰੀਏ ਆਪਾਂ ਬੋਲੀ ਤੇ ਪਹੁੰਚ ਗਏ ਇੱਕ ਵਾਰੀ। ਤੇ ਅੱਜ ਦੇ ਭਾਅ ਜਿਹੜੇ ਉਹ ਕੀ ਰਹੇ ਹੈ, ਉਹ ਤੁਹਾਨੂੰ ਜਾਣਕਾਰੀ ਦੇਵਾਂਗੇ। ਲਾਈਵ ਬੋਲੀ ਇੱਧਰ ਜਿਹੜੀ ਚੱਲ ਰਹੀ ਹੈ, ਕੋਸ਼ਿਸ਼ ਕਰਦੇ ਹਾਂ, ਪਰ ਸਮਾਪਤ ਹੋ ਗਈ। ਬੋਲੀ ਚੱਲ ਰਹੀ ਹੈ। ਲਵਪ੍ਰੀਤ ਬਰਾੜ ਸਾਹਿਬ, ਧੰਨਵਾਦ ਵੀਰ।
है मिक्स ही है, मैं ये नहीं कह रहा हूँ सारा एकदम जो है सामने। आप बोलो।
ਲਖਮਿੰਦਰ ਸਿੰਘ ਜਾਖੜ ਜੀ ਜੁੜੇ ਹੈ।
लेना है, बोलिए।
ਸਾਬਕਾ ਡੀਆਈਜੀ ਹੈ, ਜਿਹੜੇ ਕਿ ਕਿਸਾਨੀ ਅੰਦੋਲਨ ਦੌਰਾਨ ਨੌਕਰੀ ਛੱਡ ਆਏ ਸੀ। ਉਹਨਾਂ ਦਾ ਧੰਨਵਾਦ ਕਰਦੇ ਆ। ਕਹਿੰਦੇ ਕਿਸਾਨਾਂ ਦੀ ਲੁੱਟ ਹੋ ਰਹੀ ਹੈ। ਤਾਂ ਸਾਡੀ ਕੋਸ਼ਿਸ਼ ਹੈ ਵੀ ਤੁਹਾਨੂੰ ਜਿਹੜੇ ਭਾਅ ਉਹ ਦੱਸ ਸਕੀਏ, ਮੰਡੀ ਦੇ ਵਿੱਚ ਕੀ ਰੇਟ ਚੱਲ ਰਹੇ ਆ। ਕਿਸ਼ੋਰ ਸ਼ਰਮਾ ਜੀ, ਦਲਜੀਤ ਸਿੰਘ ਜੀ ਜੁੜੇ ਆ। ਤਾਂ ਲਾਈਵ ਤੁਹਾਨੂੰ ਬੋਲੀ ਹੈ ਜਿਹੜੀ ਦਿਖਾ ਰਹੇ ਆ। ਕੀ ਰੇਟ ਲੱਗਿਆ ਹੈ? 8 ਰੁਪਏ ਲੱਗਿਆ।
70 रेट है, 6 रुपए।
6 ਰੁਪਏ ਜਿਹੜਾ ਕਿੰਨੂ, 6.25।
लगनी आप बोलना 6.5।
6.5 ਰੁਪਏ ਬੋਲੀ ਹੈ ਜਿਹੜੀ ਉਹ ਚੱਲ ਰਹੀ ਹੈ ਸਾਹਮਣੇ ਵੀਰੋ, ਵੇਖ ਸਕਦੇ ਹੋ ਤੁਸੀਂ।
6.75 जी, 6.75 रुपए जी, 6.75 रुपए 70 ग्रेड है जी, 6.75 रुपए जी। हाँ जी बाबू जी, 6.75 रुपए, 6.75 रुपए।
6.75 ਰੁਪਏ ਦੀ ਬੋਲੀ।
हाँ जी, 7 रुपए जी।
7 ਰੁਪਏ।
7 हो गया जी, अब 7.25 करो, 7.25। झूठ कोई नहीं है जी, जो बोली होगी फिक्स है, उसमें कुछ कटिंग नहीं है। 7.25 जी, प्रशांत भाई, 7.25 रुपए, 7.25 रुपए जी, 7.25, 7.25। हाँ जी, 7.25 आपकी बोली है, कोई बात नहीं, 2 मिनट आप। 7.25 रुपए भाई साहब, प्रशांत भाई, हेलो, 7.25 रुपए भाई जी, 7.25 रुपए, 7 रुपए 25 पैसे, वो भी है साहब बीच में है जी।
7.25 ਰੁਪਏ ਬੋਲੀ ਤੁਸੀਂ ਵੇਖ ਸਕਦੇ ਹੋ। ਲਾਈਵ ਤੁਹਾਨੂੰ ਬੋਲੀ ਹੈ ਜਿਹੜੀ ਉਹ ਦਿਖਾ ਰਹੇ ਆ। 7.5 ਰੁਪਏ ਪਹੁੰਚੀ ਹੈ ਵੀਰੋ ਉਹ ਬੋਲੀ।
ਹਰਮਲਜੀਤ ਸਿੰਘ ਜੀ ਜੁੜੇ ਹੈ, ਹਨੂਮਾਨ ਸਿੰਘ ਰਠੌਰ ਜੀ, ਕਿਸ਼ੋਰ ਸ਼ਰਮਾ ਜੀ। ਹਰਮਲਜੀਤ ਸਿੰਘ ਕਹਿ ਰਿਹਾ ਕਿ ਸਰਕਾਰ ਦੇ, ਬਿਲਕੁਲ ਬਾਈ, ਸਾਡੀ ਤਾਂ ਹਰ ਰੋਜ਼ ਹੀ ਇਹ ਕੋਸ਼ਿਸ਼ ਹੁੰਦੀ ਹੈ ਵੀ ਸਾਰੇ ਲੀਡਰਾਂ ਨੂੰ ਜਗਾਈਏ ਵੀ ਕਿੰਨੂ ਵਾਸਤੇ ਕੁਝ ਕਰੋ, ਤਾਂ ਜੋ ਕਿੰਨੂ ਦਾ ਜਿਹੜਾ ਬਾਗਬਾਨਾਂ ਦਾ ਜਿਹੜਾ ਵੱਡਾ ਘਾਟਾ ਹੈ ਪੈ ਰਿਹਾ, ਉਹ ਨਾ ਪਵੇ ਤੇ ਕਿਸਾਨਾਂ ਨੂੰ ਕਿੰਨੂ ਦੇ ਭਾਅ ਜਿਹੜੇ ਉਹ ਸਹੀ ਮਿਲ ਸਕਣ। ਇਸੇ ਲਈ ਸਾਡੀ ਕੋਸ਼ਿਸ਼ ਹੈ ਕਿ ਹਰ ਰੋਜ਼ ਜਿਹੜਾ ਲਾਈਵ ਕਰਦੇ ਆ, ਉਹ ਵੀ ਅਸੀਂ ਇਸੇ ਕਰਕੇ ਕਰਦੇ ਆ ਵੀਰੋ। ਇਧਰ ਪੈਕਿੰਗ ਦੇਖੋ, ਕੱਲਾ ਕੱਲਾ ਕਿੰਨੂ ਆ ਜਿਹੜਾ ਚਿਣਿਆ ਜਾ ਰਿਹਾ। ਸ਼ੇਅਰ ਕਰੀ ਜਾਓ ਵੀਰੋ। ਜੰਮੂ ਤੋਂ ਕਿਸ਼ੋਰ ਸ਼ਰਮਾ ਜੀ, ਦਲੀਪ ਕੁਮਾਰ ਜੀ ਜੁੜੇ ਆ, ਧੰਨਵਾਦ। ਸ਼ੇਅਰ ਵਾਲਾ ਬਟਨ ਜ਼ਰੂਰ ਨੱਪੋ ਵੀਰੋ, ਜਿੰਨੇ ਵੀ ਵੀਰ ਜੁੜਨਗੇ ਵੀਡੀਓ ਸ਼ੇਅਰ ਜ਼ਰੂਰ ਕਰੋ। ਲਾਈਵ ਤੁਹਾਨੂੰ ਦਿਖਾ ਰਹੇ ਆ। ਜਿਹੜੇ ਜਿਹੜੇ ਵੀਰ ਜੁੜ ਰਹੇ ਆ, ਸ਼ੇਅਰ ਕਰੀ ਜਾਓ। ਇਧਰ ਤੁਸੀਂ ਦੇਖ ਲਓ, ਪੈਕਿੰਗ ਆ ਜਿਹੜੀ ਕਿੰਨੂ ਦੀ, ਉਹ ਪੈਕਿੰਗ ਕੀਤੀ ਜਾ ਰਹੀ ਹੈ। ਤਾਂ ਪੱਤਾ ਕਟਿੰਗ ਮਾਲ ਵੀ ਆਇਆ ਹੋਇਆ ਹੈ। ਹਰ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੀ ਉਹ ਮੰਡੀ ਦੇ ਵਿੱਚ ਵਿਕਣ ਲਈ ਆਈ ਹੋਈ ਹੈ ਵੀਰੋ। ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਰਾਜਕੁਮਾਰ ਗਗਨੇਜਾ ਜੀ, ਧੰਨਵਾਦ ਵੀਰ। ਮੰਡੀ ਦੇ ਵਿੱਚ ਜਿਹੜੇ ਕਿੰਨੂ ਦੀ ਆਮਦ ਹੈ, ਉਹ ਲਗਾਤਾਰ ਜਾਰੀ ਹੈ। ਮੰਡੀ ਦੇ ਵਿੱਚ ਹਰ ਰੋਜ਼ ਤੁਹਾਡੇ ਤੱਕ ਜਿਹੜੇ ਆਪਾਂ ਪਹੁੰਚੇ ਹੋਏ ਆ, ਤਾਂ ਜੋ ਤੁਹਾਨੂੰ ਜਿਹੜੇ ਭਾਅ ਉਹ ਤੁਹਾਡੇ ਤੱਕ ਪਹੁੰਚਣ, ਵੀਰਾਂ ਤੱਕ। ਇਸੇ ਕਰਕੇ ਆਪਾਂ ਜਿਹੜਾ ਲਾਈਵ ਹੈ ਹਰ ਰੋਜ਼ ਹੁੰਨੇ ਆ ਵੀਰੋ। ਪਰ ਜਦੋਂ ਸ਼ੇਅਰ ਨਹੀਂ ਕਰਦੇ ਤੁਸੀਂ, ਫਿਰ ਥੋੜ੍ਹਾ ਜਿਹਾ ਹੌਸਲਾ ਟੁੱਟ ਜਾਂਦਾ ਭਰਾਵੋ। ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਕਿੰਨੂ ਮੰਡੀ ਤੋਂ ਲਾਈਵ ਤੁਹਾਨੂੰ ਦਿਖਾ ਰਹੇ ਆ ਅੱਜ ਦੇ ਜਿਹੜੇ ਭਾਅ ਹੈ। ਸੁਖਰਾਜ ਸਿੰਘ ਦਾਨੇਵਾਲੀਆ ਜੁੜੇ ਆ, ਬਿਕਰਮਜੀਤ ਸਿੰਘ ਬਿੰਟਾ ਸਾਹਿਬ ਜੁੜੇ ਆ, ਕਹਿੰਦੇ ਟੀਮ ਰਾਜੇਵਾਲ ਦਾ ਸਾਥ ਦੇਣਾ ਚਾਹੀਦਾ, ਕਿਸਾਨਾਂ ਨੂੰ ਜਾਗਣਾ ਚਾਹੀਦਾ ਤੇ ਕਿੰਨੂ ਮੰਡੀ ਬੰਦ ਆ ਜਿਹੜੀ ਉਹ ਕਰਾਉਣੀ ਚਾਹੀਦੀ ਹੈ। ਹਰਵਿੰਦਰ ਢਿੱਲੋਂ ਜੀ, ਕਿਸਾਨਾਂ ਦੀ ਲੁੱਟ ਹੋ ਰਹੀ ਹੈ, ਕਈ ਕਿਸਾਨ ਵੀਰ ਕਹਿ ਰਹੇ ਆ। ਤਾਂ ਵੀਰੋ, ਜਦੋਂ ਕਿਸਾਨਾਂ ਦੀ ਲੁੱਟ ਹੁੰਦੀ ਹੋਵੇ ਤਾਂ ਕਿਸਾਨਾਂ ਨੂੰ ਵੀ ਜਾਗਣ ਦੀ ਲੋੜ ਹੁੰਦੀ ਹੈ, ਜਿਵੇਂ ਬਿੰਟਾ ਬਾਈ ਕਹਿ ਰਿਹਾ ਹੈ। ਤਾਂ ਸਿਰਫ ਆਪਾਂ ਸਾਥ ਹੈ ਜਿਹੜਾ ਉਹ ਵੀ ਆਪਾਂ ਨੂੰ ਕਿਸਾਨ ਜਥੇਬੰਦੀਆਂ ਦਾ ਦੇਣਾ ਚਾਹੀਦਾ, ਆਪਦਾ ਏਕਾ ਜਿਹੜਾ ਉਹ ਵਿਖਾਉਣਾ ਚਾਹੀਦਾ। ਇਸ ਕਰਕੇ ਕਿੰਨੂ ਮੰਡੀ ਤੋਂ ਲਾਈਵ ਤੁਹਾਡੇ ਤੱਕ ਜਿਹੜਾ ਹਰ ਰੋਜ਼ ਵਿਖਾ ਰਹੇ ਆ। ਅੱਜ ਦੇ ਜਿਹੜੇ ਭਾਅ, ਰਿਤਿਸ਼ ਕੁੱਕੜ ਜੀ ਸਾਡੇ ਜ਼ਿਲ੍ਹਾ ਇੰਚਾਰਜ ਸਪੋਕਸਮੈਨ ਦੇ ਵੀਰ, ਦੌਲਾ ਚੌਧਰੀ ਜੀ, ਇਹਨਾਂ ਦਾ ਧੰਨਵਾਦ ਹੈ। ਤਾਂ ਅੱਜ ਦੇ ਜਿਹੜੇ ਭਾਅ ਹੈ ਉਹ ਤੁਹਾਡੇ ਨਾਲ ਸਾਂਝੇ ਕਰਦੇ ਆ ਵੀਰੋ ਕਿ ਮੰਡੀ ਦੇ ਵਿੱਚ ਕੁਆਲਿਟੀ ਹੈ ਜਿਹੜੀ ਉਹ ਤੁਸੀਂ ਵੇਖ ਸਕਦੇ ਹੋ, ਕਿੱਦਾਂ ਦਾ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਆ ਰਿਹਾ। ਲਾਈਵ ਤੁਹਾਨੂੰ।
ਜੀ।
ਮਹਾਰਾਜ, ਕੀ ਹਾਲ ਹੈ?
ਹੋਰ ਬਹੁਤ ਵਧੀਆ।
ਕੀ ਰੇਟ ਚੱਲ ਰਿਹਾ ਵੀਰੇ ਅੱਜ?
ਰੇਟ ਤਾਂ ਮਾਰਕੀਟ ਨਾ ਮੌਸਮ ਨੇ ਖਰਾਬ ਕਰਤੀ ਹੈ।
ਅੱਛਾ।
ਹਰ ਜਗ੍ਹਾ ਕੋਹਰਾ, ਧੁੰਦ, ਬੁਰੇ ਹਾਲ ਨੇ।
ਹਾਂ।
ਮਾਲ ਵਿਕ ਨਹੀਂ ਰਿਹਾ।
ਠੀਕ ਹੈ।
ਮਾਰਕੀਟ ਗਾਂਹ ਸਹੀ ਹੋਵੇ ਨਾ ਤੇ ਇੱਥੇ ਵੀ ਤੇਜ਼ੀ ਹੁੰਦੀ ਹੈ।
ਇਹ ਫਿਰ ਹੁਣ ਜਿਹੜੀ ਕਦੋਂ ਜਾ ਕੇ ਸਹੀ ਹੋਊਗੀ?
ਇਹਦਾ ਕੋਈ ਪਤਾ ਨਹੀਂ ਜੀ, ਪਰਮਾਤਮਾ ਨੇ ਕਰਦਾ, ਪਤਾ ਨਹੀਂ ਕੀ ਹੋ ਜਾਣਾ ਹੈ।
ਜੇ ਮੌਸਮ ਠੀਕ ਰਿਹਾ ਤਾਂ ਫਿਰ ਹੋ ਸਕਦਾ।
ਮੌਸਮ ਠੀਕ ਰਿਹਾ ਤਾਂ ਮੈਂ ਤਾਂ ਇਹ ਕਹਿੰਦਾ ਵੀ ਚਲੋ ਜੋ ਰੇਟ ਚੱਲ ਰਿਹਾ ਹੈ ਨਾ, ਇਸੇ ਸਹੀ ਰਹਿ ਜੇ, ਨਹੀਂ ਤਾਂ ਕਿੰਨੂ ਰੁਲਣ ਦੀ ਸੰਭਾਵਨਾ ਹੈ।
ਇਹ ਸਟੇਬਲ ਰਹਿ ਜੇ। ਜ਼ਿਆਦਾ ਜਿਵੇਂ ਹੈਗਾ।
ਹਾਂ।
ਤਾਂ ਇਹ ਗੁਰਮੁਖ ਸਿੰਘ ਸੀ, ਕਹਿੰਦੇ ਵੀ ਕਿੰਨੂ ਦਾ ਜਿਹੜਾ ਰੇਟ ਹੈ ਜੇ ਇੰਨਾ ਹੀ ਰਹਿ ਜੇ ਤਾਂ ਵਧੀਆ ਹੈ, ਇਦੋਂ ਵਧਣ ਦੀ ਜਿਹੜੀ ਆਸ ਹੈ ਕਹਿੰਦੇ ਘੱਟ ਹੀ ਕੀਤੀ ਜਾ ਸਕਦੀ ਹੈ, ਪਰ ਮਾਰਕੀਟ ਦਾ ਕੋਈ ਪਤਾ ਨਹੀਂ ਲੱਗਦਾ ਵੀਰੋ। ਦੌਲਾ ਚੌਧਰੀ ਜੀ। ਲੁੱਲੂ ਗਰੁੱਪ ਦੁਬਈ ਤੋਂ, ਬਿਲਕੁਲ ਬਾਈ ਜੀ, ਉਹਦੀ ਵੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਤੁਹਾਨੂੰ ਵਿਖਾ ਸਕੀਏ।
ਖਾਣਾ ਹੀ ਮਾੜਾ ਨਹੀਂ ਹੈ।
ਕਿੰਨੂ ਮੰਡੀ ਦੇ ਵਿੱਚ ਪਹੁੰਚੇ ਹੋਏ ਆ, ਇੱਕ ਵਾਰੀ ਆਹ ਵਿਖਾ ਦਈਏ ਵੀਰੋ।
ਨਹੀਂ ਯਾਰ, ਮਾਲ ਤਾਂ
ਕਿੰਨੂ ਆ ਜਿਹੜਾ ਬਾਈ ਕਿੰਨੂ ਇੱਧਰ ਲੈ ਰਹੇ ਆ, ਉਹ ਵੇਚਣ ਵਾਲਾ ਸੁਖਦੇਵ।
ਖਾਣਾ ਫਿਰ ਮੀਡੀਅਮ।
ਬੋਲੀ ਆ ਜਿਹੜੀ ਲੱਗੀ, ਗੱਲ ਬਣੀ ਨਹੀਂ, ਨਹੀਂ ਬਣੀ, ਗੱਲ ਬਣਦੀ ਨਜ਼ਰ ਨਹੀਂ ਆ ਰਹੀ। ਸੋਚ ਰਹੇ ਸੀ ਜਿਹੜੀ ਬੋਲੀ ਆ ਉਹ ਸ਼ੁਰੂ ਹੋਊਗੀ, ਪਰ ਨਹੀਂ ਹੋਈ ਵੀਰੇ। ਸੁਖਦੇਵ ਜੀ, ਰੇਟ ਕੀ ਆ ਅੱਜ ਦੇ?
ਰੇਟ ਮੰਦੇ ਨੇ ਜੀ।
ਕੀ ਰੇਟ ਹੈ?
ਆਮ ਭਾਅ 9 ਰੁਪਏ ਤੋਂ ਲੈ ਕੇ ਤੇ 10 ਰੁਪਏ ਤੱਕ ਹੀ ਵੇਚਿਆ ਹੈ।
9 ਤੋਂ 10। ਉੱਚਾ?
12 ਰੁਪਏ ਵਿਕਿਆ।
12 ਰੁਪਏ। ਹੋਰ ਘਟ ਗਿਆ 1 ਰੁਪਈਆ, ਕੱਲ੍ਹ ਵੀ ਘਟ ਗਿਆ ਸੀ।
ਹਾਂਜੀ, ਬਾਜ਼ਾਰ ਸੀਤ ਲਹਿਰ ਦੇਖੋ, ਕਿੰਨੂ ਖਾਣ ਦਾ ਜੀ ਕਿੰਨਾ ਕਰਦਾ।
ਹਾਂ, ਵੀ ਠੰਡ ਕਰਕੇ ਹੈ।
ਹਾਂਜੀ, ਠੰਡ ਬਹੁਤ ਹੈਗੀ।
ਇਹ ਤਾਂ ਫਿਰ 15-20 ਦਿਨ ਆਈਂ ਚੱਲੂ ਕੰਮ।
15 ਜਨਵਰੀ ਤੱਕ, ਜਦ ਤੱਕ ਆਹ ਧੁੰਦ ਜੀ ਨਹੀਂ ਹਟਦੀ ਤਾਂ ਇੱਕ ਵਾਰੀ।
ਠੀਕ ਹੈ। ਤੇ ਉਹ ਨੀਚੇ ਉਹੀ 4 ਰੁਪਏ ਜ਼ਿਆਦਾ?
ਹਾਂਜੀ।
4 ਰੁਪਏ ਤੋਂ ਹੀ?
ਉਹ 3-4 ਰੁਪਏ, ਉਹ ਵੀ ਹਾਲੇ ਵਿਕ ਨਹੀਂ ਰਿਹਾ ਯਾਰ, ਹਰੇ ਦੀ ਡਿਮਾਂਡ ਹੈਗੀ।
ਛੋਟਾ ਹੈ।
ਜੂਸ ਦੀ ਡਿਮਾਂਡ ਖਤਮ ਹੋ ਜਾਏ ਤਾਂ ਹਰਾ ਖਤਮ ਹੋ ਜਾਏ।
ਤਾਂ ਬਾਈ ਨੇ ਦੱਸਿਆ ਵੀ ਅੱਜ ਜਿਹੜਾ ਸਿਰਾ ਇਹਨਾਂ ਨੇ 12 ਰੁਪਏ ਕਿੰਨੂ ਆ ਜਿਹੜਾ ਮੰਡੀ ਦੇ ਵਿੱਚ ਵੇਚਿਆ ਵੀਰੋ। ਤਾਂ ਕੋਸ਼ਿਸ਼ ਕਰੀਏ ਤੁਹਾਨੂੰ ਦੂਜਾ ਹਿੱਸਾ ਜਿਹੜਾ ਮੰਡੀ ਦਾ ਉਹ ਵਿਖਾ ਲਿਆਈਏ।
ਜਿਹੜੇ ਵੀਰ ਵੀ ਜੁੜਨ, ਵੀਡੀਓ ਸ਼ੇਅਰ ਜ਼ਰੂਰ ਕਰੀ ਆਓ। ਤਾਂ ਦੇਖ ਸਕਦੇ ਹੋ ਤੁਸੀਂ, ਕਿੰਨੂ ਮੰਡੀ ਦੇ ਵਿੱਚ ਪਹੁੰਚੇ ਹੋਏ ਆ। ਅੱਜ ਦੇ ਜਿਹੜੇ ਭਾਅ ਹੈ, ਕੀ ਰੇਟ ਰਿਹਾ ਬਾਈ?
ਮੰਦਾ ਹੈ, ਵਿਕੇ ਹੀ ਨਹੀਂ ਬਾਈ ਜੀ।
ਇਹ ਵੀ ਨਹੀਂ ਵਿਕਿਆ। ਤਾਂ ਅੱਜ ਜਿਹੜੀ ਮੰਡੀ ਹੈ ਉਹ ਮੰਦੀ ਚੱਲ ਰਹੀ ਹੈ ਵੀਰੋ। ਜਿਵੇਂ ਠੰਡ ਹੈ, ਠੰਡ ਨੇ ਜ਼ੋਰ ਫੜ ਲਿਆ, ਉਵੇਂ ਇੱਧਰ ਮੰਡੀ 'ਚ ਵੀ ਠੰਡ ਇੰਨੀ ਕੁ ਹੋ ਗਈ ਵੀ ਰੇਟ ਹੈ ਜਿਹੜਾ ਉਹ ਘੱਟ ਹੀ ਚੱਲ ਰਿਹਾ। 9 ਰੁਪਏ ਉਹ ਸਾਹਮਣੇ ਜਿਹੜਾ ਕਿੰਨੂ ਹੈ, ਉਹਦਾ 9 ਰੁਪਏ ਲੱਗ ਰਿਹਾ ਵੀਰੋ। ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਅੱਜ ਦੇ ਜਿਹੜੇ ਭਾਅ ਹੈ ਉਹ 4 ਰੁਪਏ ਤੋਂ ਲੈ ਕੇ ਸਿਰਾ ਕਿੰਨੂ ਹੈ ਜਿਹੜਾ ਉਹ 12 ਰੁਪਏ ਮੰਡੀ ਦੇ ਵਿੱਚ ਵਿਕਿਆ। ਕੀ ਰੇਟ ਲੱਗਿਆ? ਕੀ ਰੇਟ ਹੈ?
9.5।
ਵਿਕ ਗਿਆ ਹੈ? 10.5, 10.5 ਰੁਪਏ ਕਿੰਨੂ ਹੈ ਜਿਹੜਾ ਆਹ ਵਾਲਾ ਵੀਰੋ। ਵੇਖ ਸਕਦੇ ਹੋ ਤੁਸੀਂ ਕੁਆਲਿਟੀ ਹੈ ਜਿਹੜੀ। ਤਾਂ ਉੱਚਾ ਜਿਹੜਾ ਕਿੰਨੂ ਹੈ ਉਹ 12.5 ਰੁਪਏ ਮੰਡੀ ਦੇ ਵਿੱਚ ਵਿਕਿਆ ਹੈ, ਜਿਹੜਾ ਕਿ ਅੱਗੇ 14-15 ਰੁਪਏ, ਕੱਲ 13 ਰੁਪਏ ਮੰਡੀ ਦੇ ਵਿੱਚ ਰੇਟ ਸੀ, ਤਾਂ ਅੱਜ ਉਹਦਾ ਭਾਅ 12 ਰੁਪਏ ਰਹਿ ਗਿਆ। ਤਾਂ ਕਹਿੰਦੇ ਵੀ ਜਿਹੜਾ ਮੰਡੀ ਗਾਂਹ ਵਾਲੀਆਂ ਮੰਡੀਆਂ ਦੇ ਵਿੱਚ ਇੱਕ ਤਾਂ ਮਾਲ ਆ ਜਿਹੜਾ ਉਹ ਲੇਟ ਪਹੁੰਚਦਾ। ਤਾਂ ਇੱਧਰ ਡੱਬੇ ਵਾਲੀ ਪੈਕਿੰਗ ਵੀ ਸ਼ੁਰੂ ਹੋ ਚੁੱਕੀ ਹੈ ਵੀਰੋ। ਪੈਕਿੰਗ ਆ ਜਿਹੜੀ ਆ। ਕਿੱਥੇ ਜਾ ਰਿਹਾ ਵੀਰੇ? ਕਿੱਥੇ ਜਾ ਰਿਹਾ ਵੀਰੇ ਆਹ? ਹੈਲੋ, ਆਹ ਕਿੱਥੇ ਜਾ ਰਿਹਾ ਡੱਬਿਆਂ ਵਾਲਾ?
ਉਹ ਬੰਦੇ
ਕਿੱਧਰ ਜਾ ਰਿਹਾ ਇਹ? ਡੱਬੇ ਵਾਲੀ ਪੈਕਿੰਗ ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਸ਼ੁਰੂ ਹੋ ਗਈ ਹੈ। ਡੱਬੇ ਭਰ ਕੇ ਕਿੱਥੇ ਜਾ ਰਿਹਾ ਹੈ?
ਕੋਟਾ। ਕੋਟਾ।
ਕੋਟੇ ਜਾ ਰਿਹਾ, ਰਾਜਸਥਾਨ ਦੇ ਕੋਟੇ ਦੇ ਵਿੱਚ ਕਿੰਨੂ। ਕੀ ਰੇਟ ਲਿਆ?
ਆ ਜੀ 10 ਰੁਪਏ ਪੈ ਗਿਆ।
10 ਰੁਪਏ ਲਿਆ, 10 ਰੁਪਏ ਲਿਆ ਕਿੰਨੂ ਹੈ ਜਿਹੜਾ। ਵੇਖ ਸਕਦੇ ਹੋ ਆ ਬਾਈ ਨੇ ਲਿਆ। ਠੰਡ ਦੇ ਵਿੱਚ ਚਾਹ ਦੀਆਂ ਚੁਸਕੀਆਂ ਲੈ ਰਿਹਾ ਵੀਰ ਸਾਡਾ। ਕੀ ਨਾਮ ਹੈ?
ਸ਼ਗਨ ਲਾਲ।
ਸ਼ਗਨ ਲਾਲ ਨੇ ਲਿਆ ਕਿੰਨੂ ਕੋਟੇ। ਪੈਕਿੰਗ ਆ ਜਿਹੜੀ ਆ ਦੇਖ ਲਓ ਤੁਸੀਂ, ਇਹਨੂੰ ਪੂਰਾ ਚਮਕਾ ਚਮਕੂ ਕੇ ਬੈਸਟ ਕਿੰਨੂ ਆ ਤੁਸੀਂ ਦੇਖ ਲਓ। ਇਹ ਸਿੱਧਾ ਇੱਥੋਂ ਕੋਟੇ ਜਾਣਾ, ਡੱਬਿਆਂ ਦੇ ਡੱਬੇ। ਕੀ ਰੇਟ ਵਿਕ ਜਾਂਦਾ ਉਸ ਡੱਬਾ?
ਹੁਣ ਅੱਗੇ ਜਾਏ ਤਾਂ ਪਤਾ ਲੱਗੂ, ਅੱਜ ਪਹਿਲਾ ਗੇੜਾ ਪਾਇਆ।
ਇਹਦਾ ਹੈ?
ਹਾਂਜੀ।
ਵੈਸੇ ਕੀ ਰੇਟ ਲੈ ਕੇ ਜਾ ਰਹੇ ਹੋ ਦੂਜਾ ਬਿਨਾਂ ਡੱਬਿਆਂ ਤੋਂ?
ਨਹੀਂ, ਆਪਾਂ ਡੱਬੇ ਤੇ ਜਾਣਾ ਸਾਰਾ।
ਅੱਛਾ।
ਜਿੰਨਾ ਜਾਣਾ।
ਅੱਛਾ, ਜਾਊਗਾ ਕੋਟੇ ਹੀ ਸਾਰਾ। ਕਿੰਨਾ ਕੁ ਮਾਲ ਲਿਆ ਅੱਜ?
ਅੱਜ 26 ਕੁਇੰਟਲ ਵਜਨ।
26 ਕੁਇੰਟਲ, 26 ਕੁਇੰਟਲ ਕਿੰਨੂ ਬਾਈ ਨੇ ਲਿਆ 10, 10.5 ਰੁਪਏ। ਤੇ ਆਹ ਵੇਖ ਲਓ ਤੁਸੀਂ, ਪੂਰੇ ਸਤਾਰੇ ਸਤੂਰੇ ਲਾ ਕੇ, ਸੁਰਖੀ ਬਿੰਦੀ ਲਾ ਕੇ ਭੇਜਿਆ ਜਾ ਰਿਹਾ ਵੀਰੋ ਡੱਬਿਆਂ ਦੇ ਵਿੱਚ ਪੈਕ ਕਰਕੇ। ਕਿੰਨੂ ਆ ਜਿਹੜਾ ਇਹ ਕੋਟੇ ਮੰਡੀ ਦੇ ਵਿੱਚ ਜਾਣਾ ਹੈ। ਪੂਰੀ ਤਿਆਰੀ ਨਾਲ ਕਿੰਨੂ ਆ ਜਿਹੜਾ ਭੇਜਿਆ ਜਾ ਰਿਹਾ ਹੈ। ਤਾਂ ਕਿੰਨੂ ਮੰਦਾ ਨਹੀਂ ਚੱਲ ਰਿਹਾ ਅੱਜ ਮੰਡੀ 'ਚ?
ਵੈਸੇ ਮੰਦਾ ਹੈ, ਮੰਦਾ ਹੈ।
ਹੈ?
ਥੋੜਾ ਬਹੁਤ ਮੰਦਾ ਹੈ।
ਅੱਛਾ, ਬਾਈ ਕਹਿੰਦਾ ਮੰਦਾ ਚੱਲ ਰਿਹਾ ਵੀਰੋ।
ਤਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ, ਭਾਲ ਭਾਲ ਕੇ ਭਰਦੇ ਆ ਬਾਈ। ਵਧੀਆ ਵਧੀਆ ਕਿੰਨੂ ਆ ਜਿਹੜਾ ਉਹ ਉਵੇਂ ਭਰ ਲੈਂਦੇ ਆ ਤੇ ਹੇਠਾਂ ਜਿਹੜਾ ਉਹ ਇਦਾਂ ਵੀ ਪਾ ਦਿੰਦੇ ਆ, ਦੇਖ ਲਓ ਤੁਸੀਂ। ਤਾਂ ਲਾਈਵ ਤੁਹਾਨੂੰ ਦਿਖਾ ਰਹੇ ਆ, ਆਹ ਅਲੱਗ-ਅਲੱਗ ਹੁੰਦਾ ਜਿਵੇਂ, ਤਾਂ ਬਿਲਕੁਲ ਹੇਠਾਂ ਜਿਹੜਾ ਥੋੜਾ ਬਹੁਤਾ ਹਰਾ ਵੀ ਪਾ ਦਿੰਦੇ ਆ। ਕੀ ਹਾਲ ਆ ਵੀਰ? ਤਾਂ ਮੰਡੀ ਦੇ ਵਿੱਚ ਕਿੰਨੂ ਹੈ ਜਿਹੜਾ ਉਹ ਵੀਰੋ 12 ਰੁਪਏ ਸਿਰਾ ਵਿਕਿਆ ਤੇ ਜ਼ਿਆਦਾਤਰ ਜਿਹੜਾ ਭਾਅ ਉਹ ਹਰਾ ਕਿੰਨੂ ਬਿਲਕੁਲ ਨਹੀਂ ਵਿਕ ਰਿਹਾ। ਜ਼ਿਆਦਾਤਰ ਕਿੰਨੂ 9-10 ਰੁਪਏ ਮੰਡੀ ਦੇ ਵਿੱਚ ਅੱਜ ਵਿਕਿਆ ਹੈ। ਗਾਂਹ ਵਾਲੀਆਂ ਮੰਡੀਆਂ 'ਚ ਕਹਿੰਦੇ ਠੰਡ ਕਰਕੇ, ਧੁੰਦ ਕਰਕੇ ਕਈ ਮਾਲ ਨਹੀਂ ਪਹੁੰਚਦਾ। ਉਹ ਮਾਲ ਨਾ ਪਹੁੰਚਣ ਕਾਰਨ ਜਿਹੜਾ ਉਹ ਨਹੀਂ ਵਿਕ ਰਿਹਾ। ਆਹ ਹਰਾ ਮਾਲ ਆ, ਬਾਈ ਕਹਿੰਦਾ ਵਿਕ ਹੀ ਨਹੀਂ ਰਿਹਾ ਵੀਰੇ। ਅੱਗੇ ਤਾਂ 4-5 ਰੁਪਏ ਲੈ ਲੈਂਦੇ ਸੀਗੇ, ਪਰ ਹੁਣ ਤਾਂ ਕਹਿੰਦੇ ਉਹਦੇ ਤੋਂ ਵੀ ਟਾਲਾ ਜਿਹੜਾ ਉਹ ਵੱਟਦੇ ਆ। ਇਧਰ ਪੈਕਿੰਗ ਹੈ ਜਿਹੜੀ ਨਾਲੋਂ ਨਾਲ ਕਰੇਟਾਂ 'ਚ ਕੀਤੀ ਜਾ ਰਹੀ ਹੈ ਕਿੰਨੂ ਦੀ। ਹਰਮਲ ਜੀ, ਜਿਹੜਾ ਲੁੱਲੂ ਗਰੁੱਪ ਦੁਬਈ ਵਾਲਾ ਉਹ 15 ਟਨ ਕਿੰਨੂ ਆ, ਤੁਸੀਂ ਲਾ ਲਓ ਹਿਸਾਬ ਕਰੀ, ਕਹਿੰਦੇ ਆ ਵੀ 70-80 ਏਕੜ ਚੋਂ ਇੰਨਾ ਕੁ ਮਾਲ ਹੋ ਜਾਂਦਾ ਹੈ ਤੇ ਉਹ ਜਿਹੜੇ ਮਾਲ ਨੂੰ ਤਰਜੀਹ ਦਿੰਦੇ ਆ, ਉਹ ਲਗਭਗ ਜਿਹੜਾ ਮਾਲ ਉਹ ਹੁੰਦਾ ਹੈ ਜਿਹੜਾ ਵਧੀਆ ਕੁਆਲਿਟੀ ਵਾਲਾ ਕੋਈ ਵੈਕਸਿੰਗ ਪਲਾਂਟਾਂ ਵਾਲਿਆਂ ਤੋਂ ਲੈਂਦੇ ਆ ਉਹ ਜਾਂ ਜਿਹੜਾ ਉਹ ਪੰਜਾਬ ਐਗਰੋ ਤੋਂ ਲੈਂਦੇ ਹੋਣਗੇ। ਤਾਂ ਕੱਲ ਨੂੰ ਇਹਦੀ ਵੀਡੀਓ ਵੀ ਆਪਾਂ ਜ਼ਰੂਰ ਪਾਵਾਂਗੇ ਤਾਂ ਜੋ ਪਤਾ ਲੱਗ ਸਕੇ। ਅਜੇ ਕੁਮਾਰ ਜੀ ਕਹਿ ਰਹੇ ਆ ਕਿੰਨੂ ਦਾ ਰੇਟ ਫਿਕਸ ਹੋਣਾ ਚਾਹੀਦਾ ਘੱਟੋ ਘੱਟ 15 ਰੁਪਏ। ਬਿਲਕੁਲ ਹੋਣਾ ਚਾਹੀਦਾ ਬਾਈ, ਅਸੀਂ ਤਾਂ 20 ਤੋਂ 25 ਰੁਪਏ ਹਰ ਰੋਜ਼ ਹੀ ਮੰਗ ਕਰਦੇ ਹਾਂ ਵੀ ਕਿਸਾਨ ਵੀਰਾਂ ਦਾ ਜਿਹੜਾ ਰੇਟ ਹੈ ਕਿਸਾਨਾਂ ਨੂੰ। ਆਹ ਦੇਖ ਲਓ, ਆਹ ਮਾਲ ਤਾਂ ਵਿਕਦਾ ਹੀ ਨਹੀਂ ਵੀਰੋ। ਜੇ ਮਾੜਾ ਮੋਟਾ ਵਿਕਦਾ ਵੀ ਹੈ ਤਾਂ ਕੋਈ 3-4 ਰੁਪਏ ਲੱਗਦੇ ਆ ਇਹਦੇ। ਤਾਂ ਅਬੋਹਰ ਕਿੰਨੂ ਮੰਡੀ ਤੋਂ ਤੁਸੀਂ ਜੁੜੇ ਹੋਏ ਹੋ ਦਾ ਪੋਸਟ ਮੇਲ ਚੈਨਲ ਦੇ ਨਾਲ, ਤਾਂ ਵੀਡੀਓ ਸ਼ੇਅਰ ਜ਼ਰੂਰ ਕਰੋ ਵੀਰੋ। ਜਿਨ੍ਹਾਂ ਨੇ ਆਪਣਾ ਚੈਨਲ ਫੋਲੋ ਨਹੀਂ ਕੀਤਾ, ਉਹ ਫੇਸਬੁੱਕ ਤੇ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ। ਤਾਂ ਇੱਧਰ ਤੁਸੀਂ ਦੇਖ ਲਓ, ਨਾਲੋਂ ਨਾਲ ਜਿਹੜਾ ਰੰਗੀਨ ਮਾਲ ਹੈ ਉਹ ਪੈਕ ਕਰਕੇ ਬਾਹਰਲੀਆਂ ਮੰਡੀਆਂ ਦੇ ਵਿੱਚ ਭੇਜਿਆ ਜਾ ਰਿਹਾ। ਕਿਸਾਨਾਂ ਨੂੰ ਬੜਾ ਨੁਕਸਾਨ ਹੋ ਰਿਹਾ ਹੈ। ਕਰਨ ਬੈਨੀਵਾਲ ਜੀ ਕਹਿ ਰਹੇ ਬਿਲਕੁਲ ਹੋ ਰਿਹਾ ਬਾਈ। ਤਾਂ ਰੇਟ ਆ ਜਿਹੜਾ ਉਹ ਘੱਟੋ ਘੱਟ ਵੀਰੋ ਮੰਡੀ ਦੇ ਵਿੱਚ 15 ਰੁਪਏ ਕਿੰਨੂ ਜਿਹੜਾ ਉਹ ਵਿਕਣਾ ਚਾਹੀਦਾ। ਤਾਂ ਲਾਈਵ ਤੁਸੀਂ ਜੁੜੇ ਹੋਏ ਹੋ ਜਿੰਨੇ ਵੀ ਵੀਰ, ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤਾਂ ਵੀਡੀਓ ਸ਼ੇਅਰ ਵੀਰੋ ਜ਼ਰੂਰ ਕਰਿਆ ਕਰੋ। ਧੁੰਦ ਬਹੁਤ ਜ਼ਿਆਦਾ ਜਿਹੜੀ ਉਹ ਦੇਖ ਲਓ ਤੁਸੀਂ ਲਹਿੰਦੀ ਆ ਰਹੀ ਹੈ, ਉਧਰ ਦੂਰ ਤੱਕ ਨਜ਼ਰ ਮਾਰੋਗੇ ਤਾਂ ਕਿੰਨੂ ਨੂੰ ਜਿਹੜਾ ਧੁੰਦ ਆ ਜਿਹੜੀ, ਇਹਦਾ ਵੀ ਨੁਕਸਾਨ ਇਹ ਹੋ ਰਿਹਾ ਵੀ ਕਿੰਨੂ ਜਿਹੜਾ ਇੱਥੋਂ ਜਾਂਦਾ ਹੈ ਉਹ ਮੰਡੀਆਂ 'ਚ ਲੇਟ ਪਹੁੰਚਦਾ ਹੈ, ਇਸ ਕਰਕੇ ਜਿਹੜਾ ਰੇਟ ਹੈ ਉਹ ਪ੍ਰਭਾਵਿਤ ਹੋ ਰਿਹਾ। ਤਾਂ ਕਈ ਕਿਸਾਨ ਵੀਰਾਂ ਦਾ ਕਹਿਣਾ ਹੈ ਕਿ ਕਿੰਨੂ ਜਿਹੜਾ ਰੇਟ ਬੜਾ ਘੱਟ ਮਿਲ ਰਿਹਾ। ਰੇਟ ਘੱਟ ਮਿਲਣ ਕਾਰਨ ਜਿਹੜੀ ਸਮੱਸਿਆ ਉਹ ਆ ਰਹੀ ਆ, ਭਾਰੀ ਨੁਕਸਾਨ ਆ ਕਿਸਾਨਾਂ ਦਾ ਹੋ ਰਿਹਾ। ਇਸ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਜਿਹੜਾ ਧਿਆਨ ਦੇਣਾ ਚਾਹੀਦਾ ਤੇ ਪੰਜਾਬ ਐਗਰੋ ਨੂੰ ਮੈਦਾਨ ਦੇ ਵਿੱਚ ਲਿਆਉਣਾ ਚਾਹੀਦਾ ਵੀ ਤੂੰ ਵੀ ਬੋਲੀ ਆ ਜਿਹੜੀ ਪੰਜਾਬ ਐਗਰੋ ਖਰੀਦ ਕਰੇ ਵੀਰੋ।
ਤਾਂ ਜਿਹੜਾ ਕਿਸਾਨਾਂ ਦਾ ਭਲਾ ਹੋ ਸਕਦਾ। ਅਹਿਮ ਬੜਾ ਜ਼ਰੂਰੀ ਹੈ ਇਹ ਕਿ ਜੇਕਰ ਪੰਜਾਬ ਐਗਰੋ ਆਜੂ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਰੇਟ ਦਾ ਫਰਕ ਹੈ, ਉਹ ਜ਼ਰੂਰ ਪੈਂਦਾ। ਤਾਂ ਜਿਹੜੇ ਜਿਹੜੇ ਵੀਰ ਜੁੜ ਰਹੇ ਆ, ਵੀਡੀਓ ਸ਼ੇਅਰ ਕਰ ਰਹੇ ਆ, ਧੰਨਵਾਦ ਕਰਦੇ ਆ ਉਹਨਾਂ ਵੀਰਾਂ ਦਾ। ਤਾਂ ਜਿੰਨੇ ਵੀ ਵੀਰ ਜੁੜ ਰਹੇ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਆਪਣਾ ਚੈਨਲ ਫੋਲੋ ਜਾਂ ਲਾਈਕ ਨਹੀਂ ਕੀਤਾ, ਜ਼ਰੂਰ ਚੈੱਕ ਕਰਕੇ ਇੱਕ ਵਾਰੀ ਫੋਲੋ ਜਾਂ ਲਾਈਕ ਕਰ ਲਓ ਵੀਰੋ। ਮੰਡੀ ਦੇ ਵਿੱਚ ਮਾਲ ਤੁਹਾਨੂੰ ਇੱਕ ਵਾਰੀ ਨਜ਼ਰ ਮਾਰ ਲਓ, ਕਿੰਨਾ ਕੁ ਮਾਲ ਹੈ ਜਿਹੜਾ ਮੰਡੀ ਦੇ ਵਿੱਚ ਆਉਂਦਾ। ਇੱਧਰਲੇ ਪਾਸੇ ਬੋਲੀ ਹੈ ਜਿਹੜੀ ਉਹ 3 ਵਜੇ ਸ਼ੁਰੂ ਹੋ ਜਾਂਦੀ ਹੈ ਤੇ ਹਲੇ ਵੀ ਜਿਵੇਂ ਬੋਲੀ ਚੱਲ ਰਹੀ ਹੈ, 7 ਵਜੇ ਤੱਕ ਕਰੀਬ ਬੋਲੀ ਹੈ ਜਿਹੜੀ ਚੱਲਦੀ ਰਹਿੰਦੀ ਹੈ, ਪਰ ਲਾਸਟ ਤੇ ਆ ਕੇ ਰੇਟ ਤੇ ਬੜਾ ਅਸਰ ਹੈ ਜਿਹੜਾ ਉਹ ਪੈ ਜਾਂਦਾ, ਰੇਟ ਬੜਾ ਘਟ ਜਾਂਦਾ ਹੈ, ਕਿਉਂਕਿ ਵਪਾਰੀਆਂ ਨੂੰ ਵੀ ਪਤਾ ਹੁੰਦਾ ਦੇ ਕੇ ਹੀ ਜਾਣਗੇ ਮਾਲ, ਤੇ ਕਿਸਾਨਾਂ ਨੂੰ ਵੀ ਇਹ ਹੁੰਦਾ ਵੀ ਜਿਹੜਾ ਭਾਅ ਮਿਲਦਾ ਉਹ ਵੇਚ ਹੀ ਜਾਈਏ। ਤਾਂ ਅਬੋਹਰ ਕਿੰਨੂ ਮੰਡੀ, ਕਈ ਕਿਸਾਨਾਂ ਦਾ ਜਿਵੇਂ ਕਮੈਂਟ ਵੀ ਆ ਰਹੇ ਆ ਵੀ ਲੁੱਟ ਦਾ ਕੇਂਦਰ ਬਣੀ ਹੋਈ ਹੈ ਵੀਰੋ। ਤਾਂ ਅਜੇ ਕੁਮਾਰ ਜੀ, ਦੌਲਾ ਚੌਧਰੀ ਜੀ, ਰਿਸ਼ਪਾਲ ਸਿੰਘ ਜੀ ਜੁੜੇ ਆ ਸਾਡੇ, ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ। ਤਾਂ ਜਿਹੜੇ ਜਿਹੜੇ ਵੀ ਵੀਰ ਜੁੜ ਰਹੇ ਆ, ਉਹਨਾਂ ਵੀਰਾਂ ਦਾ ਖਾਸ ਤੌਰ ਤੇ ਧੰਨਵਾਦ ਹੈ। ਤਾਂ ਚੈਨਲ ਨੂੰ ਆਪਣੇ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਸਾਡੀ ਮਦਦ ਜ਼ਰੂਰ ਕਰੋ ਵੀਰੋ, ਤਾਂ ਜੋ ਜਾਣਕਾਰੀ ਹੈ ਜਿਹੜੀ ਉਹ ਕਿਸਾਨਾਂ ਤੱਕ ਆਪਾਂ ਘਰ ਬੈਠੇ ਜਿਹੜੇ ਰੇਟ ਆ ਉਹ ਲੈ ਕੇ ਆਉਣੇ ਆ। ਕੋਸ਼ਿਸ਼ ਅਸੀਂ ਕਰਦੇ ਹਾਂ, ਤਾਂ ਤੁਹਾਨੂੰ ਬੇਨਤੀ ਇਹੀ ਕਰਦੇ ਹਾਂ ਵੀ ਤੁਸੀਂ ਸਪੋਰਟ ਸਾਨੂੰ ਜ਼ਰੂਰ ਕਰਿਆ ਕਰੋ, ਤਾਂ ਜੋ ਜਿਹੜਾ ਸਾਡੇ ਵੱਲੋਂ ਕੀਤੀ ਕੋਸ਼ਿਸ਼ ਨੂੰ ਬੂਰ ਤਾਂ ਹੀ ਪੈ ਸਕਦਾ ਜੇਕਰ ਤੁਸੀਂ ਸਾਡਾ ਸਾਥ ਦਿਓਗੇ ਵੀਰੋ। ਤਾਂ ਸਾਡਾ ਸਾਥ ਦਿਆ ਕਰੋ, ਚੈਨਲ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ। ਅਜੇ ਕੁਮਾਰ ਜੀ, ਕਿਸਾਨਾਂ ਨੂੰ ਬੜਾ ਨੁਕਸਾਨ ਬਿਲਕੁਲ ਹੋ ਰਿਹਾ ਬਾਈ। ਤਾਂ ਅੱਜ ਦੇ ਬਾਈ ਮੈਂ 28 ਦਸੰਬਰ 2023 ਦੇ ਇੱਕ ਵਾਰੀ ਭਾਅ ਤੁਹਾਡੇ ਨਾਲ ਫੇਰ ਸ਼ੇਅਰ ਕਰ ਲਾਂ ਕਿ ਅੱਜ ਅਬੋਹਰ ਮੰਡੀ ਦੇ ਵਿੱਚ 28 ਦਸੰਬਰ ਨੂੰ ਵੀਰਵਾਰ ਨੂੰ ਕਿੰਨੂ ਦਾ ਜਿਹੜਾ ਭਾਅ ਹੈ ਉਹ 4, 3-4 ਰੁਪਈਏ ਤੋਂ ਲੈ ਕੇ 12 ਰੁਪਏ ਤੱਕ ਰਿਹਾ। ਮੰਡੀ ਦੇ ਵਿੱਚ ਜਿਹੜਾ ਠੰਡ ਕਾਰਨ ਧੁੰਦਾਂ ਜਿਹੜੀਆਂ ਵੇਖ ਲਓ ਤੁਸੀਂ, ਦੂਰ ਤੱਕ ਧੁੰਦ ਬੜੀ ਪੈਣ ਲੱਗ ਗਈ ਹੈ। ਤਾਂ ਧੁੰਦਾਂ ਕਾਰਨ ਕਹਿੰਦੇ ਬਾਈ ਬੜਾ ਨੁਕਸਾਨ ਹੋ ਰਿਹਾ, ਗਾਂਹ ਮਾਲ ਨਹੀਂ ਪਹੁੰਚਦਾ ਸਮੇਂ ਸਿਰ, ਇਹਦੇ ਕਰਕੇ ਜਿਹੜਾ ਰੇਟ ਹੈ ਉਹ ਡਾਊਨ ਆ ਰਿਹਾ। ਕਿਸਾਨਾਂ ਨੂੰ ਸਾਰੇ ਪਾਸਿਆਂ ਤੋਂ ਘਾਟਾ, ਪਹਿਲਾਂ ਨਰਮਾ, ਕਿੰਨੂ, ਲੁੱਟ ਹੋ ਰਹੀ ਹੈ ਕਿਸਾਨਾਂ ਦੀ। ਬਿਲਕੁਲ ਬਾਈ, ਅਸੀਂ ਤਾਂ ਆਪ ਕਹਿੰਦੇ ਹਾਂ ਵੀ ਅਜਿਹਾ ਹੋਣਾ ਨਹੀਂ ਚਾਹੀਦਾ। ਵਿਜੇ ਕੁਮਾਰ ਜੀ, ਇਹਨਾਂ ਦਾ ਧੰਨਵਾਦ ਆ। ਉੱਚ ਕੁਆਲਿਟੀ ਦਾ ਕਿੰਨੂ ਜਿਹੜਾ ਬੜੇ ਘੱਟ ਰੇਟ ਤੇ ਵਿਕ ਰਿਹਾ, ਕਿਉਂਕਿ ਸਾਡੀ ਤਾਂ ਇਹੀ ਬੇਨਤੀ ਹੁੰਦੀ ਹੈ ਕਿ ਕਿਸਾਨੀ ਖੁਸ਼ਹਾਲ ਹੋਊਗੀ ਵੀਰੋ ਤਾਂ ਸਾਰਾ ਕੁਝ ਖੁਸ਼ਹਾਲ ਹੈ। ਜੇ ਕਿਸਾਨੀ ਖੁਸ਼ਹਾਲ ਨਹੀਂ ਤਾਂ ਫਿਰ ਜਿਹੜਾ ਤਾਣਾ ਬਾਣਾ ਆਪਣਾ ਖੁਸ਼ਹਾਲ ਨਹੀਂ ਹੋ ਸਕਦਾ। ਇਸ ਕਰਕੇ ਜਿਹੜਾ ਕਿਸਾਨੀ ਦਾ ਖੁਸ਼ਹਾਲ ਹੋਣਾ ਬਹੁਤ ਜ਼ਰੂਰੀ ਹੈ। ਵੱਧ ਤੋਂ ਵੱਧ ਕਿਸਾਨਾਂ ਨੂੰ ਭਾਅ ਮਿਲਣੇ ਚਾਹੀਦੇ ਆ ਫਸਲਾਂ ਦੇ, ਖਾਸ ਤੌਰ ਤੇ ਹੁਣ ਕਿੰਨੂ ਵਾਲੇ ਬਾਗਬਾਨਾਂ ਦਾ, ਕਿਉਂਕਿ ਸਰਕਾਰ ਦਾ ਜਿਹੜਾ ਫਸਲੀ ਵਿਭਿੰਨਤਾ, ਪਾਣੀ ਬਚਾਉਣ ਲਈ ਝੋਨੇ ਤੋਂ ਬਦਲ ਜਿਹੜਾ ਜਿੱਥੇ ਲੱਭਦੀਆਂ ਸਰਕਾਰਾਂ, ਉੱਥੇ ਕਿੰਨੂ ਤੋਂ ਵਧੀਆ ਬਦਲ ਕੋਈ ਹੈ ਨਹੀਂਗਾ। ਪਰ ਜੇ ਰੇਟ ਦੀ ਮਾਰ ਜਿਵੇਂ ਹਰ ਸਾਲ ਹੀ ਐਂ ਪੈ ਜੇ, ਪਿਛਲੀ ਵਾਰ ਆ ਜਿਹੜਾ ਉਦੋਂ ਕਿੰਨੂ ਦੀ ਪ੍ਰੋਡਕਸ਼ਨ ਬਿਲਕੁਲ ਮਰ ਗਈ ਸੀ, ਉਦੋਂ 25-30 ਰੁਪਏ ਕਿੰਨੂ ਵਿਕ ਗਿਆ, ਉਦੋਂ ਕਿਸਾਨਾਂ ਨੂੰ ਫਾਇਦਾ ਨਹੀਂ ਹੋਇਆ, ਨੁਕਸਾਨ ਬੜਾ ਹੋਇਆ ਕਿੰਨੂ ਦਾ, ਕਿਉਂਕਿ ਮਸਾਂ ਬਾਗ ਹੈ ਵੀਰਾ ਕਿਸਾਨਾਂ ਨੇ ਬਚਾਏ ਸੀ। ਹੁਣ ਵੀ ਹਾਲਾਤ ਆ ਜਿਹੜੇ ਉਹ ਐਂ ਹੋ ਗਏ ਆ ਵੀ ਐਤਕੀ ਕਿੰਨੂ ਜੇ ਵਧੀਆ ਬੰਪਰ ਫਸਲ ਹੈ ਤਾਂ ਉਹਦਾ ਜਿਹੜਾ ਭਾਅ ਉਹ ਨਹੀਂ ਮਿਲ ਰਿਹਾ। ਭਾਅ ਜਦੋਂ ਨਹੀਂ ਮਿਲੂਗਾ ਕਿਸਾਨਾਂ ਨੂੰ ਤੇ ਫਿਰ ਕਿਸਾਨ ਕਿਹੜੇ ਪਾਸੇ ਵੀਰੋ ਜਾਣਗੇ? ਤਾਂ ਇਹ ਜਿਹੜਾ ਸਵਾਲ ਹੈ ਉਹ ਹਮੇਸ਼ਾ ਰਹਿੰਦਾ ਹੈ ਕਿ ਕਿਸਾਨੀ ਜਿਹੜੀ ਮਰ ਰਹੀ ਹੈ ਉਹਨੂੰ ਬਚਾਉਣ ਦੀ ਲੋੜ ਜ਼ਰੂਰ ਹੈ। ਉਪਰਾਲੇ ਆ ਜਿਹੜੇ ਹੋਣੇ ਚਾਹੀਦੇ ਆ, ਬਚਾਇਆ ਜਾਣਾ ਚਾਹੀਦਾ ਜਿਹੜਾ। ਤਾਂ ਇਹਦੇ ਲਈ ਜਿਹੜੇ ਯਤਨ ਸਰਕਾਰਾਂ ਨੂੰ ਵੀ ਕਰਨੇ ਚਾਹੀਦੇ ਆ। ਪੰਜਾਬ ਐਗਰੋ ਆ ਜਿਹੜੀ, ਉਹਨੂੰ ਵੀ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਤਾਂ ਜੋ ਅਜਿਹਾ ਕਰਨ ਨਾਲ ਹੀ ਜਿਹੜਾ ਭਲਾ ਹੈ ਕਿਸਾਨੀ ਦਾ ਉਹ ਹੋ ਸਕਦਾ ਰੇਟਾਂ ਨੂੰ ਲੈ ਕੇ। ਤਾਂ ਉੱਧਰੋਂ ਅਸੀਂ ਇਸ ਗੱਲ ਤੋਂ ਹੈਰਾਨ ਆ ਵੀਰੋ ਵੀ ਪਿਛਲੇ ਕਈ ਦਿਨਾਂ ਤੋਂ ਅਸੀਂ ਆਵਾਜ਼ ਚੱਕ ਰਹੇ ਹਾਂ ਕਿ ਜਿਹੜੇ ਸਾਡੇ ਲੀਡਰ ਆ ਇਲਾਕੇ ਦੇ, ਉਹਨਾਂ ਲੀਡਰਾਂ ਨੂੰ ਚਾਹੀਦਾ ਕਿ ਕੇਂਦਰ ਸਰਕਾਰ ਤੱਕ ਪਹੁੰਚ ਕਰਕੇ ਜਿਹੜੀ ਟ੍ਰੇਨਾਂ ਹੈ ਸਾਊਥ ਵਾਸਤੇ ਉਹ ਚਲਾਈਆਂ ਜਾਣ, ਸਪੈਸ਼ਲ ਟ੍ਰੇਨਾਂ, ਤਾਂ ਜੋ ਕਿਸਾਨ ਇੱਥੋਂ ਆਪਦਾ ਕਿੰਨੂ ਲਿਜਾ ਕੇ ਉੱਧਰ ਵੇਚ ਸਕਣ ਜਿਹੜੇ ਵੇਚਣਾ ਚਾਹੁੰਦੇ ਆ। ਤਾਂ ਇਸ ਤੋਂ ਇਲਾਵਾ ਜਿਹੜਾ ਬੰਗਲਾਦੇਸ਼ ਕਿੰਨੂ ਜਾਂਦਾ, ਉਹਦੇ 'ਤੇ ਜਿਹੜਾ ਟੈਕਸ ਬਹੁਤ ਜ਼ਿਆਦਾ ਲੱਗਦਾ, ਉਹਦੇ ਸੰਬੰਧ ਦੇ ਵਿੱਚ ਜਿਹੜਾ ਮੁੱਦਾ ਚੱਕਣਾ ਚਾਹੀਦਾ। ਤਾਂ ਇਹ ਜਿਹੜੇ ਮੁੱਦੇ ਆ ਇਹ ਆਪਣੇ ਲੀਡਰਾਂ ਨੂੰ ਚੱਕਣੇ ਚਾਹੀਦੇ ਆ ਵੀਰੋ, ਬੜੇ ਜ਼ਰੂਰੀ ਹੈ। ਪਰ ਜਿਹੜਾ ਕਈ ਦਿਨਾਂ ਤੋਂ ਸਾਡੀ ਕੋਸ਼ਿਸ਼ ਹੈ ਤੇ ਅਸੀਂ ਮੰਗ ਵੀ ਜਿਹੜੀ ਹਰ ਰੋਜ਼ ਹੀ ਰੱਖਦੇ ਹਾਂ ਵੀ ਉਪਰਾਲੇ ਇਹਦੇ ਸੰਬੰਧ 'ਚ ਹੋਣ, ਪਰ ਕੋਈ ਉਪਰਾਲਾ ਹਾਲੇ ਤੱਕ ਹੋਇਆ ਨਹੀਂ। ਫਿਰ ਅੱਜ ਅਸੀਂ ਬੇਨਤੀ ਕਰਦੇ ਹਾਂ ਲੀਡਰਾਂ ਨੂੰ ਕਿ ਇਹਦੇ ਸੰਬੰਧ ਦੇ ਵਿੱਚ ਉੱਦਮ ਜ਼ਰੂਰ ਕਰੋ। ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਬੇਨਤੀ ਹੈ ਕਿ ਕਿੰਨੂ ਵਾਲੇ ਕਿਸਾਨਾਂ ਦੀ, ਬਾਗਬਾਨਾਂ ਦੀ ਸਾਰ ਲਓ ਬਈ, ਤਾਂ ਜੋ ਕਿਸਾਨਾਂ ਨੂੰ ਭਾਅ ਮਿਲ ਸਕਣ, ਕਿਸਾਨ ਆਪਦੀ ਕਿੰਨੂ ਦਾ ਜਿਹੜਾ ਮੰਡੀਕਰਨ ਉਹ ਵਧੀਆ ਢੰਗ ਨਾਲ ਕਰ ਸਕਣ। ਇਸ ਲਈ ਜ਼ਰੂਰੀ ਹੈ ਵੀ ਆਪਾਂ ਜਿਹੜਾ ਵੱਧ ਤੋਂ ਵੱਧ ਯਤਨ ਉਹ ਕਰੀਏ।
ਤਾਂ ਕੋਸ਼ਿਸ਼ ਹੈ ਜਿਹੜੀ ਉਹ ਅਸੀਂ ਹਰ ਰੋਜ਼ ਹੀ ਇਹ ਕਰਦੇ ਹਾਂ ਵੀ ਕਿਸਾਨਾਂ ਨੂੰ ਵੱਧ ਤੋਂ ਵੱਧ ਜਿਹੜੇ ਭਾਅ ਹੈ ਉਹ ਮਿਲਣ, ਉਹਦੇ ਲਈ ਯਤਨ ਆ ਜਿਹੜੇ ਉਹ ਅਸੀਂ ਕਰਦੇ ਹਾਂ। ਤੇ ਤੁਹਾਨੂੰ ਹਮੇਸ਼ਾ ਇਹੀ ਬੇਨਤੀ ਹੁੰਦੀ ਹੈ ਕਿ ਤੁਸੀਂ ਵੀ ਸਪੋਰਟ ਆ ਜਿਹੜੀ ਉਹ ਕਰਿਆ ਕਰੋ ਵੀਰੋ, ਤਾਂ ਜੋ ਕਿਸਾਨੀ ਸਾਡੀ ਬਚ ਸਕੇ। ਜਿਹੜੇ ਵੀ ਵੀਰ ਜੁੜਨ, ਚੈਨਲ ਨੂੰ ਸਪੋਰਟ ਕਰੋ ਵੀਰੋ, ਤਾਂ ਜੋ ਤੁਹਾਡੀ ਸਪੋਰਟ ਨਾਲ ਹੀ ਹੈ। ਸਾਡੀ ਜਿਹੜੀ ਕੋਸ਼ਿਸ਼ ਹੁੰਦੀ ਹੈ ਉਹ ਇਹੀ ਹੁੰਦੀ ਹੈ ਕਿ ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਵਿਖਾਉਣੇ ਆ ਤੇ ਤੁਹਾਡੇ ਤੋਂ ਅਸੀਂ ਸਿਰਫ ਇਹ ਚਾਹੁੰਦੇ ਆ ਕਿ ਤੁਸੀਂ ਜਿਹੜਾ ਰੇਟ ਹੈ ਉਹ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚੇ, ਉਹਦੇ ਲਈ ਯਤਨ ਕਰੋ, ਵੀਡੀਓ ਸ਼ੇਅਰ ਕਰੋ। ਤੇ ਅੱਜ ਦੇ ਭਾਅ ਮੈਂ ਇੱਕ ਵਾਰੀ ਫੇਰ ਤੁਹਾਨੂੰ ਦੱਸਦਾ ਕਿ ਅੱਜ ਦੇ ਜਿਹੜੇ ਭਾਅ ਉਹ 3-4 ਰੁਪਏ ਤੋਂ ਲੈ ਕੇ ਕਿੰਨੂ 12 ਰੁਪਏ ਮੰਡੀ ਦੇ ਵਿੱਚ ਵਿਕਿਆ। ਵਿਨੋਦ ਕੜਵਾਸਰਾ ਜੀ, ਰਾਮ ਰਾਮ ਬਾਈ ਸਾਹਿਬ। ਤਾਂ 3 ਰੁਪਏ ਤੋਂ 12 ਰੁਪਏ ਤੱਕ ਕਿੰਨੂ ਮੰਡੀ ਦੇ ਵਿੱਚ ਵਿਕਿਆ। ਠੰਡ ਹੈ ਜਿਹੜੀ ਵੱਧ ਰਹੀ ਹੈ, ਧੁੰਦ ਦੂਰ ਤੱਕ ਤੁਸੀਂ ਵੇਖ ਸਕਦੇ ਹੋ। ਤੇ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਇਕੱਠ ਦੇਖ ਸਕਦੇ ਹੋ। ਰਿਕਾਰਡ ਦੇ ਪੱਖ ਤੋਂ ਜਿਹੜੇ ਇਕੱਠ ਦੇ ਰਿਕਾਰਡ ਆ ਉਹ ਸਾਰੇ ਟੁੱਟ ਗਏ। ਬਹੁਤ ਵੱਡਾ ਜਿਹੜਾ ਇਕੱਠ ਹੈ ਉਹ ਸਾਹਿਬਜ਼ਾਦਿਆਂ ਦੀ ਧਰਤੀ ਤੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਗੁਰੂ ਸਾਹਿਬ ਦੇ ਸ਼ਹੀਦ ਹੋਏ ਸੀ, ਤਾਂ ਵੱਡਾ ਜਿਹੜਾ ਇਕੱਠ ਹੈ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੋਇਆ ਹੈ। ਤਾਂ ਲਾਈਵ ਕਿੰਨੂ ਮੰਡੀ ਤੁਹਾਨੂੰ ਵਿਖਾ ਰਹੇ ਹਾਂ ਵੀਰੋ, ਤੇ ਅੱਜ ਦੇ ਜਿਹੜੇ ਭਾਅ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਅੱਜ ਦੇ ਭਾਅ 3 ਰੁਪਏ ਤੋਂ ਲੈ ਕੇ 12 ਰੁਪਏ ਤੱਕ ਕਿੰਨੂ ਮੰਡੀ ਦੇ ਵਿੱਚ ਵਿਕਿਆ ਹੈ। ਪਰ ਕਿਸਾਨਾਂ 'ਚ ਨਿਰਾਸ਼ਾ ਦਾ ਆਲਮ ਹੈ ਕਿ ਰੇਟ ਬਹੁਤ ਘੱਟ ਮਿਲ ਰਿਹਾ ਹੈ। ਇਹਦੇ ਲਈ ਜਿਹੜੇ ਉਦਮ ਹੈ ਉਹ ਹੋਣੇ ਚਾਹੀਦੇ ਹੈ। ਲੀਡਰਾਂ ਨੂੰ ਚਾਹੀਦਾ ਕਿ ਕਿਸਾਨਾਂ ਨੂੰ ਵੱਧ ਭਾਅ ਮਿਲੇ, ਯਤਨ ਕਰਨ, ਪੰਜਾਬ ਐਗਰੋ ਮੈਦਾਨ ਦੇ ਵਿੱਚ ਆਵੇ, ਫੇਰ ਹੀ ਗੱਲ ਹੈ ਜਿਹੜੀ ਉਹ ਬਣਨੀ ਹੈ। ਤਾਂ ਉਧਰੋਂ ਦੁਬਈ ਦਾ ਲੁੱਲੂ ਗਰੁੱਪ ਹੈ ਜਿਹੜਾ ਉਹ ਮੰਡੀਆਂ ਦੇ ਵਿੱਚ ਤਾਂ ਹਾਲੇ ਤੱਕ ਪਹੁੰਚਿਆ ਨਹੀਂ, ਪਰ ਕਹਿੰਦੇ ਆ ਪੰਜਾਬ ਦੇ ਵਿੱਚ ਉਹ ਖਰੀਦ ਆ ਕਿੰਨੂ ਦੀ ਕਰ ਰਿਹਾ, ਖਾਸ ਤੌਰ ਤੇ ਅਬੋਹਰ ਇਲਾਕੇ ਦੇ ਵਿੱਚ। ਤਾਂ ਕੱਲ੍ਹ ਨੂੰ ਜਿਹੜਾ ਇਹਦੇ ਸਬੰਧ 'ਚ ਵੀ ਵੀਡੀਓ ਪਾਵਾਂਗੇ ਵੀ ਉਹ ਖਰੀਦ ਕਰ ਰਿਹਾ ਜਾਂ ਨਹੀਂ ਕਰ ਰਿਹਾ ਤੇ ਕਿੱਥੋਂ ਕਿੱਥੋਂ ਖਰੀਦ ਕਰ ਰਿਹਾ। ਤਾਂ ਅਬੋਹਰ ਕਿੰਨੂ ਮੰਡੀ ਤੋਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਅੱਜ ਦੇ ਜਿਹੜੇ ਭਾਅ 3-4 ਰੁਪਏ ਤੋਂ 12 ਰੁਪਏ ਕਿੰਨੂ ਮੰਡੀ ਦੇ ਵਿੱਚ ਵਿਕਿਆ। ਵੀਰੋ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਘਰ ਬੈਠੇ ਤੁਹਾਨੂੰ ਜਿਹੜਾ ਰੇਟ ਆਪਾਂ ਉਹ ਪਹੁੰਚਾ ਸਕੀਏ। ਅੱਜ ਇੱਕ ਬੜੀ ਅਹਿਮ ਜਿਹੜੀ ਵੀਡੀਓ ਹੈ ਉਹ ਜਾਣਕਾਰੀ ਤੁਹਾਨੂੰ ਦੇ ਦਈਏ ਇੱਕ ਕਿ SYL ਦੇ ਮੁੱਦੇ ਤੇ ਲੈ ਕੇ ਅੱਜ ਗਜਿੰਦਰ ਸਿੰਘ ਸ਼ੇਖਾਵਤ ਜਿਹੜੇ ਕੇਂਦਰੀ ਮੰਤਰੀ ਹੈ, ਉਹਨਾਂ ਦੀ ਮੌਜੂਦਗੀ ਦੇ ਵਿੱਚ ਪੰਜਾਬ ਹਰਿਆਣਾ ਦੇ ਮੁੱਖ ਮੰਤਰੀਆਂ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਦੋਨਾਂ ਮੁੱਖ ਮੰਤਰੀਆਂ ਨੇ ਆਪਦੇ ਪੱਖ ਰੱਖੇ ਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਪਸ਼ਟ ਕਿਹਾ ਹੈ ਕਿ ਸਾਡੇ ਕੋਲ, ਪੰਜਾਬ ਕੋਲ ਇੱਕ ਬੂੰਦ ਵੀ ਪਾਣੀ ਨਹੀਂ ਹੈਗਾ ਵੀ ਜਿਹੜਾ ਅਸੀਂ ਕਿਸੇ ਹੋਰ ਨੂੰ ਦਈਏ, ਸਗੋਂ ਸਾਨੂੰ ਪਾਣੀ ਦੀ ਬੜੀ ਲੋੜ ਹੈ, ਸਾਨੂੰ ਪਾਣੀ ਦਿੱਤਾ ਜਾਵੇ। ਚੰਡੀਗੜ੍ਹ ਦੇ ਤਾਜ ਹੋਟਲ ਦੇ ਵਿੱਚ ਕਰੀਬ 1 ਘੰਟਾ ਜਿਹੜੀ ਮੀਟਿੰਗ ਚੱਲੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਤੇ ਕੇਂਦਰੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ, ਇਹਨਾਂ ਦੀ ਜਿਹੜੀ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਅਧਿਕਾਰੀ ਵੀ ਦੋਨਾਂ ਸੂਬਿਆਂ ਦੇ ਰਹੇ ਆ। ਕੇਂਦਰ ਸਰਕਾਰ ਵੱਲੋਂ SYL ਤੇ ਸਹਿਮਤੀ ਬਣਾਉਣ ਲਈ ਜਿਹੜੀ ਮੀਟਿੰਗ ਹੈ ਉਹ ਕਰਵਾਈ ਗਈ ਸੀ। ਤਾਂ ਪਰ ਮੁੱਖ ਮੰਤਰੀ ਨੇ ਕਹਿੰਦੇ ਪੰਜਾਬ ਦੇ ਸਪਸ਼ਟ ਕਰ ਦਿੱਤਾ ਕਿ ਸਾਡੇ ਕੋਲ ਕਿੰਨੂ ਭਾਅ ਜਿਹੜਾ ਪਾਣੀ ਆ ਜਿਹੜਾ ਉਹ ਇੱਕ ਬੂੰਦ ਵੀ ਫਾਲਤੂ ਨਹੀਂ ਹੈਗਾ, ਅਸੀਂ ਪਾਣੀ ਨਹੀਂ ਦੇਣਾ, ਆਪਦਾ ਪ੍ਰਬੰਧ ਹੋਰ ਕਰੋ, ਪਰ ਸਾਨੂੰ ਪਾਣੀ ਹੈ ਜਿਹੜਾ ਤੁਸੀਂ ਦਿਓ, ਜਿਵੇਂ ਉਹਨਾਂ ਵੱਲੋਂ ਜਿਹੜਾ ਮੁੱਦਾ ਚੱਕਿਆ ਜਾਂਦਾ। ਤਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਕਿੰਨੂ ਮੰਡੀ, ਅੱਜ ਦੇ ਜਿਹੜੇ ਭਾਅ ਆ ਉਹ ਕੀ ਰਹਿਣਗੇ ਜਾਂ ਰਹੇ ਆ। ਤਾਂ ਅੱਜ ਦੇ ਭਾਅ ਜਿਹੜੇ ਵੀਰੋ ਉਹ 3 ਰੁਪਏ ਤੋਂ ਲੈ ਕੇ 12 ਰੁਪਏ ਕਿੰਨੂ ਮੰਡੀ ਦੇ ਵਿੱਚ ਵਿਕਿਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਦੋਸਤੋ ਸ਼ੇਅਰ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ ਆਪਣੀ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇੰਨਾ ਪਿਆਰ ਬਖਸ਼ਦੇ ਹੋ। ਕਿੰਨੂ ਮੰਡੀ ਤੋਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਅੱਜ ਦੇ ਭਾਅ 4 ਰੁਪਈਆਂ ਤੋਂ ਲੈ ਕੇ 12 ਰੁਪਏ ਕਿੰਨੂ ਜਿਹੜਾ ਸਿਰਾ ਮੰਡੀ ਦੇ ਵਿੱਚ ਵਿਕਿਆ। ਆ ਜਿਹੜਾ ਛੋਟਾ ਕਿੰਨੂ ਹੈ ਇਹ ਤਾਂ ਵਿਕਿਆ ਹੀ ਨਹੀਂ ਗਿਆ, ਅੱਗੇ ਤਾਂ 3-4 ਰੁਪਏ ਵਿਕ ਜਾਂਦਾ ਸੀ। ਅੱਜ ਵੀਰ ਕਹਿੰਦੇ ਆ ਵੀ ਨਹੀਂ ਵਿਕਿਆ, ਕਈ ਕਹਿ ਰਹੇ ਆ, ਤਾਂ ਉਹਦੇ ਕਰਕੇ ਕਿਸਾਨਾਂ ਨੂੰ ਨੁਕਸਾਨ ਆ ਭਾਅ ਨੂੰ ਲੈ ਕੇ ਕਾਫੀ ਹੋ ਰਿਹਾ ਵੀਰੋ। ਤਾਂ ਲਾਈਵ ਤੁਹਾਨੂੰ ਹਰ ਰੋਜ਼ ਬੋਲੀ ਆ ਜਿਹੜੀ ਆਪਾਂ ਦਿਖਾਉਣੇ ਆ। ਤੇ ਅੱਜ ਦੇ ਜਿਹੜੇ ਭਾਅ ਆ ਉਹ ਕਿੰਨੂ ਮੰਡੀ ਦੇ ਵਿੱਚ 3 ਰੁਪਏ ਤੋਂ ਲੈ ਕੇ 12 ਰੁਪਏ ਤੱਕ ਮੰਡੀ ਦੇ ਵਿੱਚ ਕਿੰਨੂ ਹੈ ਜਿਹੜਾ ਉਹ ਰਿਹਾ ਹੈ। ਤਾਂ ਹਰ ਰੋਜ਼ ਲਾਈਵ ਅਪਡੇਟ ਆ ਜਿਹੜਾ ਉਹ ਤੁਹਾਨੂੰ ਦਿੰਨੇ ਆ ਅਸੀਂ, ਤੇ ਅੱਜ ਵੀ ਦੇ ਰਹੇ ਆ। 28 ਦਸੰਬਰ 2023 ਦਿਨ ਵੀਰਵਾਰ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਆ। ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।